ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਪਿੰਡ ਆਕਲੀਆ ਜਲਾਲ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਵਿਖੇ। ਜੇਕਰ ਇਸ ਦੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ, ਭਗਤਾ ਭਾਈ ਕਾ, ਜਲਾਲ, ਗੁਰੂਸਰ, ਭੋਡੀਪੁਰਾ ਆਦਿ ਇਸ ਦੇ ਆਸ-ਪਾਸ ਦੇ ਪਿੰਡ ਹਨ। ਅੱਜ ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਖੇਤੀਬਾੜੀ ਦੇ ਨਾਲ ਨਾਲ ਸ਼ੌਂਕ ਨਾਲ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਸੋ ਅੱਜ ਬਾਈ ਜੀ ਨੇ ਸੋਹਣੇ ਢਾਂਚੇ ਦੀ, ਸੋਹਣੇ ਥਣ ਥਣਾਟ ਅਤੇ ਸੋਹਣੇ ਸਿੰਗਾਂ ਦੀ ਝੋਟੀ ਵਿਕਾਊ ਕੀਤੀ ਹੈ। ਆਓ ਸਾਰੀ ਜਾਣਕਾਰੀ ਤੁਹਾਨੂੰ ਬਾਈ ਜੀ ਤੋਂ ਲੈ ਕੇ ਦੱਸਦੇ ਹਾਂ। ਜਿਸ ਵੀ ਵੀਰ ਨੂੰ ਇਹ ਝੋਟੀ ਪਸੰਦ ਆਊ, ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਚਲਾ ਦਿਆਂਗੇ। ਬਾਈ ਨਾਲ ਸੰਪਰਕ ਕਰਕੇ ਇੱਥੇ ਆ ਕੇ ਆਪਣੀ ਤਸੱਲੀ ਤੇ ਖਰੀਦ ਸਕਦਾ ਹੈ। ਆਓ ਮਿਲਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਬਲਵਿੰਦਰ ਸਿੰਘ ਜੀ,
ਅੱਛਾ, ਪਿੰਡ ਆ ਗਿਆ ਜੀ ਆਕਲੀਆ ਜਲਾਲ।
ਪਿੰਡ ਆਕਲੇ ਜਲਾਲ। ਹਾਂ ਜੀ,
ਬਾਈ ਜੀ ਦਾ ਪੋਤਾ ਵੀ ਪਸ਼ੂ ਬਹੁਤ ਸ਼ੌਂਕ ਸ਼ੌਂਕ ਨਾਲ ਸਾਂਭਦਾ। ਨਾਮ ਦੱਸੀ ਆਪਣਾ ਜੀ।
ਸੈਵਨਦੀਪ।
ਅੱਛਾ, ਪਸ਼ੂਆਂ ਨੂੰ ਪੱਠੇ ਪਾਉਣਾ ਹੁੰਦਾ ਗਾ?
ਹਾਂਜੀ।
ਹਾਂਜੀ। ਜਿਹੜੀ ਆਪਾਂ ਇਹ ਝੋਟੀ ਵੇਚ ਰਹੇ ਹਾਂ ਜੀ, ਇਹ ਆਪਣੀ ਘਰ ਦੀ ਆ ਕਿ ਖਰੀਦੀ ਸੀਗੀ ਜੀ?
ਹਾਂਜੀ। ਨਹੀਂ, ਘਰ ਦੀ ਹੈ ਜੀ, ਦੂਜੇ ਸੂਏ ਸੂਣਾ ਹੈ ਇਹਨੇ।
ਅੱਛਾ, ਕਿੰਨੇ ਦਿਨ ਬਾਕੀ ਹੈ ਜੀ?
ਇਹਦਾ ਸੱਤ ਕੁ ਦਿਨ ਬਾਕੀ ਰਹਿ ਗਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿਹੜੇ ਸੂਏ ਸੂਣਾ ਜੀ ਇਹਨੇ?
ਇਹਨੇ ਦੂਜੇ ਸੂਏ ਜੀ ਹੁਣ।
ਅੱਛਾ, ਪਿਛਲੇ ਸੂਏ ਦੁੱਧ ਦਾ ਰਿਕਾਰਡ ਜੀ ਇਹਦਾ?
ਪਿਛਲੇ ਸੂਏ ਦਸ ਲੀਟਰ ਦਿੱਤਾ ਜੀ, ਐਰਕੀ ਬਾਰਾਂ ਤੇਰਾਂ ਦੇਣ ਦੀ ਸੰਭਾਵਨਾ ਜੀ।
ਅੱਛਾ, ਠੀਕ ਆ।
ਅਤੇ ਸਾਢੇ ਸੱਤ ਮਹੀਨੇ ਅਸੀਂ ਆਪ ਚੋ ਕੇ ਛੱਡੀ ਹੈ ਅਤੇ ਪ ਪੱਠੇ ਘਟਾ ਕੇ ਮੰਨ ਕੇ ਚੱਲੋ ਜੀ ਦੁੱਧ ਦੇਈ ਜਾਂਦੀ ਸੀ, ਮਤਲਬ ਕੋਈ ਥਾਪੀ ਮਾਰ ਕੇ ਚੋ ਲੈਂਦਾ ਕੋਈ ਕੋਈ ਨਹੀਂ।
ਅੱਛਾ, ਚਵਾਈ ਲਈ ਠੰਡੀ ਆ ਜੀ?
ਹਾਂ, ਪੂਰੀ ਠੰਡੀ ਸੀਲ।
ਸੋ ਬਾਈ, ਤੋਰ ਕੇ ਵਿਖਾਓ ਝੋਟੀ ਜੀ।
ਹਾਂਜੀ ਹਾਂਜੀ, ਤੋਰ ਕੇ ਵਿਖਾਉਂਦੇ ਆ ਜੀ। ਹਾਂਜੀ
ਸੋ ਕਿਸਾਨ ਵੀਰੋ, ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੇ ਥਣ, ਚਾਰੇ ਮੁੱਠੀ ਵਾਲੇ ਤੇ ਲੇਵਾ ਵੀ ਹਲੇ ਕਰਮ ਵਾਲੀ ਬਣਾ ਰਹੀ ਆ।
ਹਾਂ।
ਸੋਹਣੇ ਢਾਂਚੇ ਦੀ, ਸੋਹਣੇ ਸਿੰਗਾਂ ਦੀ ਝੋਟੀ ਤੁਸੀਂ ਆਪ ਇੱਥੇ ਤਸੱਲੀ ਆ ਕੇ ਖਰੀਦ ਸਕਦੇ ਹੋ। ਲੇਵੇ ਤੇ ਜਿਵੇਂ ਹਰਿਆਣੇ ਵਾਲੇ ਕਹਿੰਦੇ ਹਨ ਦੋ ਬਟਨ, ਉਹ ਵੀ ਤੁਸੀਂ ਵੇਖ ਸਕਦੇ ਹੋ। ਸੋ ਬਹੁਤ ਸੋਹਣੇ ਢਾਂਚੇ ਦੀ ਝੋਟੀ ਆ। ਜਿਸ ਵੀ ਵੀਰ ਨੂੰ ਇਹ ਪਸੰਦ ਆਊ, ਬਾਈ ਜੀ ਨਾਲ ਸੰਪਰਕ ਕਰ ਸਕਦਾ ਹੈ। ਸੋ ਬਾਈ, ਝੋਟੀ ਦਾ ਰੇਟ ਦੱਸਿਓ ਜੀ।
ਇਹਦਾ ਜੀ ਇੱਕ ਲੱਖ ਪੰਜ ਹਜ਼ਾਰ ਰੁਪਈਆ ਜੀ।
ਅੱਛਾ, ਵਿੱਚੋਂ ਮਾਣ ਤਾਣ ਹੋ ਜੂਗਾ ਜੀ?
ਮਾਨਤਾਨ ਜਦੋਂ ਮੌਕੇ 'ਤੇ ਹੋਊਗਾ, ਗੱਲ ਗੱਲ ਕਰ ਦਾਂਗੇ, ਮਾਨਤਾਨ ਕਰਾਂਗੇ।
ਠੀਕ ਹੈ ਜੀ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਠੀਕ ਹੈ। ਮੋਬਾਇਲ ਨੰਬਰ ਹੈਗਾ ਤਰਾਨਵੇਂ ਚੁਰਾਨਵੇਂ ਬੱਤੀ ਟ੍ਰਿਪਲ ਜ਼ੀਰੋ ਵਨ,
ਅੱਛਾ ਜੀ, ਦੁਬਾਰਾ ਫੇਰ ਬੋਲ ਦਿਓ ਜੀ।
ਤਰਾਨਵੇਂ ਚੁਰਾਨਵੇਂ ਬੱਤੀ ਟ੍ਰਿਪਲ ਜ਼ੀਰੋ ਵਨ।
ਹਾਂਜੀ, ਠੀਕ ਹੈ ਜੀ। ਸੋ ਬਾਈ ਦਾ ਨੰਬਰ ਆਪਾਂ ਹੀ ਸਕਰੀਨ ਤੇ ਚਲਾ ਦਿਆਂਗੇ। ਜਿਸ ਵੀ ਵੀਰ ਨੂੰ ਇਹ ਝੋਟੀ ਪਸੰਦ ਆਊ, ਬਾਈ ਜੀ ਨਾਲ ਸੰਪਰਕ ਕਰਕੇ ਇੱਥੇ ਆ ਕੇ ਖਰੀਦ ਸਕਦਾ ਹੈ।